ਹੈਲੋ ਦੋਸਤੋ, Ninder k Studio ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਮੂਵੀ, ਜੀ ਹਾਂ, ਵੇਲੇ ਜਨਤਾ ਪ੍ਰੈਜ਼ੈਂਟਸ ਗੁਰੂ ਨਾਨਕ ਜਹਾਜ਼ ਮੂਵੀਜ਼ ਬਾਰੇ। ਇਸ ਵਿੱਚ ਤਰਸੇਮ ਜੱਸੜ ਜੀ ਨੇ ਜੋ ਆਪਣਾ ਪਲੇ ਕੀਤਾ ਹੈ, ਉਹਨਾਂ ਨੇ ਇੱਕ ਸਿੱਖ ਕਿਰਦਾਰ ਬਾਰੇ ਪੂਰੀ ਤਰ੍ਹਾਂ ਹੀ ਗੰਭੀਰਤਾ ਨਾਲ ਇਸ ਬਾਰੇ ਵਿਚਾਰ ਕੀਤੀ ਅਤੇ ਉਹਨਾਂ ਨੇ ਇਸ ਮੂਵੀ ਵਿੱਚ ਇਸ ਅਭਿਨੈ ਨੂੰ ਉਤਾਰਨ ਵਾਸਤੇ ਆਪਣੀ ਖੁਦ ਦੀ ਅਸਲੀ ਦਾੜ੍ਹੀ ਰੱਖੀ ਹੈ ਤਾਂ ਕਿ ਉਹ ਇਸ ਕਰੈਕਟਰ ਵਿੱਚ ਪੂਰੀ ਤਰ੍ਹਾਂ ਹੀ। ਹਾਂਜੀ ਦੋਸਤੋ, ਜਿੱਥੇ ਪੰਜਾਬੀ ਫਿਲਮ ਇੰਡਸਟਰੀ ਵਿੱਚ ਦਿਲਜੀਤ ਦੋਸਾਂਝ ਨੇ ਇੱਕ ਟਰਬਨ ਸਰਦਾਰ ਦੇ ਤੌਰ 'ਤੇ ਪੂਰੀ ਦੁਨੀਆ ਵਿੱਚ ਆਪਣਾ ਇੱਕ ਵੱਖਰੀ ਮੁਕਾਮ ਹਾਸਲ ਕੀਤਾ ਹੈ, ਉੱਥੇ ਟਰਬਨ ਸਰਦਾਰ ਦੇ ਤੌਰ 'ਤੇ ਤਰਸੇਮ ਜੱਸੜ ਜੀ ਨੇ ਵੀ ਆਪਣੀ ਇੱਕ ਵੱਖਰੀ ਹੀ ਲੁੱਕ ਪੇਸ਼ ਕੀਤੀ ਹੈ। ਠੀਕ ਹੈ, ਜਿੱਥੇ ਤਰਸੇਮ ਜੱਸੜ ਜੀ ਨੇ ਸਟਾਈਲ ਨੂੰ ਮੁੰਡੇ ਫੋਲੋ ਕਰਦੇ ਨੇ ਅਤੇ ਉਹਨਾਂ ਦੇ ਸਟਾਈਲ ਤੋਂ ਹੀ, ਲੁੱਕ ਤੋਂ ਹੀ ਪ੍ਰਭਾਵਿਤ ਹੋ ਕੇ ਜਿੱਥੇ ਬੋਇਜ਼ ਟਰਬਨ ਸਰਦਾਰ ਦੀ ਟੌਰ ਨਾਲ ਜੁੜ ਚੁੱਕੇ ਹਨ ਅਤੇ ਉਹਨਾਂ ਨੂੰ ਫੋਲੋ ਕਰਦੇ ਨੇ, ਰੂਲ ਉਹਨਾਂ ਦੇ ਕਾਪੀ ਕਰਦੇ ਹਨ ਅਤੇ ਉੱਥੇ ਉਹਨਾਂ ਦੇ ਬਹੁਤ ਵੱਡੇ ਫੈਨਸ ਵੀ ਨੇ। ਤਰਸੇਮ ਜੱਸੜ ਇੱਕ ਬਹੁਤ ਵਧੀਆ ਮਾਡਲ ਵੀ ਰਹੇ ਨੇ ਅਤੇ ਉਹਨਾਂ ਨੇ ਮਾਡਲਿੰਗ ਵੀ ਕੀਤੀ ਹੈ ਅਤੇ ਜਿੱਥੇ ਕਿ ਤਰਸੇਮ ਜੱਸੜ ਨੇ ਇੱਕ ਟਰਬਨ ਸਰਦਾਰ ਦੇ ਤੌਰ 'ਤੇ ਆਪਣੀ ਵੱਖਰੀ ਪਹਿਚਾਣ ਬਣਾਈ ਹੈ, ਉੱਥੇ ਅਸੀਂ ਸਭ ਉਹਨਾਂ ਦੇ ਬਹੁਤ ਵੱਡੇ ਫੈਨ ਹਾਂ ਅਤੇ ਉਹਨਾਂ ਨੂੰ ਸਾਰੇ ਬਹੁਤ ਪਿਆਰ ਕਰਦੇ ਨੇ। I hope ਉਹਨਾਂ ਦੀ ਇੱਦਾਂ ਹੀ ਸਾਰੀਆਂ ਮੂਵੀਜ਼ ਹਿੱਟ ਰਹਿੰਦੀਆਂ ਰਹਿਣ ਅਤੇ ਸਾਨੂੰ ਬਹੁਤ ਵਧੀਆ ਵਧੀਆ ਮੂਵੀਜ਼ ਦਿੰਦੇ ਰਹਿਣ। ਤਰਸੇਮ ਜੱਸੜ ਜੀ ਬਾਰੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਣਾ। Thank you very much. ਹਾਂਜੀ ਦੋਸਤੋ, ਤਰਸੇਮ ਜੱਸੜ ਜੀ ਬਾਰੇ ਜਿੱਥੇ ਆਪਾਂ ਗੱਲ ਕਰ ਰਹੇ ਸੀ, ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਜਿੱਦਾਂ ਰੱਬ ਦਾ ਰੇਡੀਓ, ਅਫਸਰ, ਗਲਵੱਕੜੀ, ਮਸਤਾਨੇ, ਸਰਦਾਰ ਮੁਹੰਮਦ ਅਤੇ ਦਾਣਾ ਪਾਣੀ ਵਰਗੇ ਕਈ ਸੁਪਰ ਡੁਪਰ ਹਿੱਟ ਫਿਲਮਸ ਦਿੱਤੀ। ਠੀਕ ਹੈ, ਜਿੱਥੇ ਤਰਸੇਮ ਜੱਸੜ ਜੀ ਦੀ ਉਹਨਾਂ ਨੇ ਗੱਲ ਕਰੀਏ ਆਪਾਂ ਨੀਰੂ ਬਾਜਵਾ ਨਾਲ ਅਤੇ ਨਿਮਰਤ ਖਹਿਰਾ ਨਾਲ ਵੀ ਬਹੁਤ ਸਾਰੀਆਂ ਹਿੱਟ ਮੂਵੀਜ਼ ਦਿੱਤੀਆਂ ਅਤੇ ਦੂਸਰੇ ਸਭ ਚੁਲਬੁਲੀ ਸਟਾਰ ਰੱਬ ਦਾ ਰੇਡੀਓ ਵਾਲੇ ਇੱਕ ਚੁਲਬੁਲੀ ਨੋਟੀ ਜਿਹੀ ਗੱਲ, ਜਿੱਦਾਂ ਆਪਾਂ ਗੱਲ ਕਰ ਰਹੇ ਸਿੰਮੀ ਚਾਹਲ, ਉਹਨਾਂ ਨਾਲ ਵੀ ਉਹਨਾਂ ਦੀ ਜੋੜੀ ਬਹੁਤ ਹੀ ਹਿੱਟ ਰਹੀ ਹੈ ਅਤੇ ਇਹਨਾਂ ਨੇ ਇਹਨਾਂ ਕਲਾਕਾਰਾਂ ਨਾਲ ਬਹੁਤ ਹੀ ਜ਼ਿਆਦਾ ਵਧੀਆ ਰੋਲ ਕੀਤੇ ਅਤੇ ਸਾਨੂੰ ਬਹੁਤ ਜ਼ਿਆਦਾ ਹਿੱਟ ਮੂਵੀਜ਼ ਦਿੱਤੀ। ਹਾਂਜੀ ਦੋਸਤੋ, ਜਿਨ੍ਹਾਂ ਨੇ ਸਾਨੂੰ ਕਮੈਂਟ ਕੀਤੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਜੋ ਦਰਸ਼ਕ ਸਾਨੂੰ ਡੇਲੀ ਕਮੈਂਟ ਕਰਦੇ ਨੇ, ਸਾਡੇ ਨਾਲ ਜੁੜੇ ਹਨ, ਉਹਨਾਂ ਦਾ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ।